ਬੀਬੀ ਰਜਨੀ ਜੀ ਦਾ ਨਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਇਤਿਹਾਸ ਵਿੱਚ ਖਾਸ ਜਗ੍ਹਾ ਹੈ ਬੀਬੀ ਰਜਨੀ ਜੀ ਦੀ। ਬੀਬੀ ਰਜਨੀ ਜੀ ਨੂੰ ਉਹਨਾਂ ਦੇ ਪਿਤਾ ਨੇ ਜਾਣ ਬੁੱਝ ਕੇ ਕੋਹੜੀ ਨਾਲ ਕਿਉਂ ਵਿਆਹ ਦਿੱਤਾ ਸੀ ਅਤੇ ਬੀਬੀ ਰਜਨੀ ਜੀ ਦੇ ਪਿਤਾ ਨਾਲ ਅਖੀਰ ਵਿੱਚ ਕੀ ਕੁਝ ਹੋਇਆ, ਇਹ ਵੀਡੀਓ ਵਿੱਚ ਬੀਬੀ ਰਜਨੀ ਜੀ ਦੇ ਅਸਲ ਇਤਿਹਾਸ ਨੂੰ ਡਿਟੇਲ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ, ਜੋ ਸ਼ਾਇਦ ਸ਼ਾਇਦ ਬੀਬੀ ਰਜਨੀ ਫਿਲਮ ਵਿੱਚ ਵੀ ਨਾ ਦਿਖਾਇਆ ਹੋਵੇ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ। ਪੱਟੀ ਕਸਬੇ ਵਸਦੀ ਗੋਤਾ ਜਾਤੀ ਦਾ ਮਸ਼ਹੂਰ ਰਹਿੰਦਾ ਸੀ, ਜਿਸਦਾ ਨਾਂ ਸੀ ਦੁਨੀ ਚੰਦ। ਦੁਨੀ ਚੰਦ ਦਾ ਪੂਰੇ ਇਲਾਕੇ 'ਚ ਬਹੁਤ ਨਾਮ ਤੇ ਰੁਤਬਾ ਸੀ। ਉਸ ਕੋਲ ਬਹੁਤ ਸਾਰਾ ਪੈਸਾ ਅਤੇ ਜਾਇਦਾਦ ਸੀ, ਕਿਉਂਕਿ ਉਸ ਸਮੇਂ ਉਹ ਸ਼ਾਹੀ ਸਰਕਾਰ ਲਈ ਲਗਾਨ ਵਸੂਲ ਕਰਦਾ ਹੁੰਦਾ ਸੀ। ਦੁਨੀ ਚੰਦ ਦਾ ਇੱਕ ਪਰਿਵਾਰ ਸੀ। ਉਸਦੇ ਕੋਲ ਉਹਦੀਆਂ ਪੰਜ ਧੀਆਂ ਸਨ ਅਤੇ ਉਸਦਾ ਕੋਈ ਪੁੱਤਰ ਨਹੀਂ ਸੀ। ਪੁੱਤਰ ਦੀ ਦਾਤ ਲਈ ਉਹ ਰੱਬ ਅੱਗੇ ਮਿੰਨਤਾਂ ਤਰਲੇ ਕਰਦਾ ਰਹਿੰਦਾ ਸੀ, ਪਰ ਰੱਬ ਨੇ ਉਹਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ। ਚਾਰ ਧੀਆਂ ਧੀਆਂ ਦੇ ਜਨਮ ਤੋਂ ਬਾਅਦ ਜਦੋਂ ਉਸਦੀ ਪਤਨੀ ਨੇ ਪੰਜਵੇਂ ਬੱਚੇ ਨੂੰ ਜਨਮ ਦੇਣਾ ਸੀ, ਤਾਂ ਉਸ ਸਮੇਂ ਦੁਨੀ ਚੰਦ ਨੇ ਬਹੁਤ ਸਾਰੇ ਦਾਨ ਪੁੰਨ ਅਤੇ ਦਾਨ ਪੁੰਨ ਅਤੇ ਹਵਨ ਕਰਵਾਏ। ਮੰਦਰਾਂ ਮਸੀਤਾਂ ਵਿੱਚ ਵੱਡੇ ਵੱਡੇ ਚੜ੍ਹਾਵੇ ਪੇਸ਼ ਕੀਤੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਚਾਰ ਧੀਆਂ ਤੋਂ ਬਾਅਦ ਇੱਕ ਵਾਰ ਫਿਰ ਉਹਦੇ ਘਰ ਪੰਜਵੀਂ ਧੀ ਨੇ ਜਨਮ ਲਿਆ। ਚਾਰ ਧੀਆਂ ਤੋਂ ਬਾਅਦ ਜਿਹੜੀ ਪੰਜਵੀਂ ਬੱਚੀ ਹੋਈ, ਉਸਦਾ ਨਾਮ ਰਜਨੀ ਰੱਖਿਆ ਗਿਆ। ਸੋ ਬੀਬੀ ਰਜਨੀ ਦੇ ਜਨਮ ਤੋਂ ਬਾਅਦ ਦੁਨੀ ਚੰਦ ਦਾ ਰੱਬ ਤੋਂ ਭਰੋਸਾ ਉੱਠ ਗਿਆ। ਉਹਨੇ ਆਪਣੇ ਆਪਣੇ ਇਲਾਕੇ ਦੇ ਸਾਰੇ ਮਸਜਿਦ ਮੰਦਰ ਬੰਦ ਕਰਵਾ ਦਿੱਤੇ। ਜੇ ਕੋਈ ਰੱਬ ਦੀ ਪੂਜਾ ਕਰਦਾ ਤਾਂ ਉਹਨੂੰ ਸਜ਼ਾ ਦਿੱਤੀ ਜਾਣ ਲੱਗੀ। ਉਹ ਆਪਣੇ ਆਪ ਨੂੰ ਰੱਬ ਅਖਵਾਉਣ ਲੱਗਾ। ਲੋਕ ਡਰਦੇ ਉਸਨੂੰ ਕੁਝ ਨਹੀਂ ਸੀ ਕਹਿੰਦੇ। ਸਮਾਂ ਲੰਘਿਆ, ਬੀਬੀ ਰਜਨੀ ਜਵਾਨ ਹੋਈ। ਬੀਬੀ ਰਜਨੀ ਦੀ ਪਰਮਾਤਮਾ ਵਿੱਚ ਬਚਪਨ ਤੋਂ ਹੀ ਬੜੀ ਸ਼ਰਧਾ ਸੀ। ਉਹ ਪਰਮਾਤਮਾ ਦਾ ਨਾਮ ਜਪਦੀ ਰਹਿੰਦੀ ਸੀ। ਪਿਓ ਦੁਨੀ ਚੰਦ ਨੂੰ ਰਜਨੀ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ। ਦੁਨੀ ਚੰਦ ਅਕਸਰ ਬੀਬੀ ਰਜਨੀ ਰਜਨੀ ਜੀ ਉੱਪਰ ਬਹੁਤ ਗੁੱਸਾ ਕਰਦੇ ਸੀ। ਉਸ ਨੂੰ ਘਰ ਵਿੱਚ ਬੀਬੀ ਰਜਨੀ ਦੁਆਰਾ ਰੱਬ ਦਾ ਨਾਮ ਜਪਣਾ ਬਿਲਕੁਲ ਵੀ ਪਸੰਦ ਨਹੀਂ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਦੁਨੀ ਚੰਦ ਨੇ ਆਪਣੇ ਪੰਜ ਧੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਣ ਲੱਗਾ ਕਿ ਤੁਸੀਂ ਕਿਸਦਾ ਦਿੱਤਾ ਖਾਂਦੀਆਂ ਹੋ, ਕਿਸਦਾ ਦਿੱਤਾ ਪਹਿਨਦੀਆਂ ਹੋ? ਤਾਂ ਦੁਨੀ ਚੰਦ ਦੇ ਇਸ ਸਵਾਲ ਦਾ ਚਾਰ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ ਅਤੇ ਤੁਸੀਂ ਹੀ ਸਾਨੂੰ ਪਹਿਨਣ ਨੂੰ ਦਿੰਦੇ ਹੋ। ਇਸ ਜੋ ਇਹ ਜੋ ਸੋਨੇ ਦੇ ਗਹਿਣੇ ਅਸੀਂ ਪਹਿਨੇ ਹੋਏ ਹਨ, ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ। ਪਰ ਰਜਨੀ ਨੇ ਇਸ ਦਾ ਕੋਈ ਵੀ ਜਵਾਬ ਨਾ ਦਿੱਤਾ। ਉਹ ਚੁੱਪਚਾਪ ਖੜ੍ਹੀ ਰਹੀ। ਦੁਨੀ ਚੰਦ ਨੇ ਉਹੀ ਸਵਾਲ ਰਜਨੀ ਨੂੰ ਫਿਰ ਪੁੱਛਿਆ। ਰਜਨੀ ਨੇ ਫਿਰ ਜਵਾਬ ਦਿੱਤਾ, ਪਿਤਾ ਜੀ, ਭੈਣਾਂ ਝੂਠ ਬੋਲ ਰਹੀਆਂ ਹਨ। ਅਸੀਂ ਸਾਰੇ ਤਾਂ ਰੱਬ ਦਾ ਦਿੱਤਾ ਖਾਂਦਾ ਖਾਂਦੇ ਹਾਂ। ਰੱਬ ਤਾਂ ਪੱਥਰਾਂ ਵਿੱਚ ਵੀ ਜੀਵਾਂ ਨੂੰ ਖਾਣ ਨੂੰ ਦਿੰਦਾ ਹੈ। ਇਸ ਸਾਰੇ ਸੰਸਾਰ ਉੱਪਰ ਹਰ ਇੱਕ ਜੀਵ ਜੰਤੂ ਰੱਬ ਦਾ ਦਿੱਤਾ ਹੀ ਖਾਂਦਾ ਹੈ ਤੇ ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ ਤੇ ਮੈਨੂੰ ਵੀ ਰੱਬ ਹੀ ਦਿੰਦਾ ਹੈ। ਰਜਨੀ ਦਾ ਇਹ ਸਵਾਲ ਸੁਣ ਕੇ ਪਿਤਾ ਨੂੰ ਬੜਾ ਗੁੱਸਾ ਆਉਂਦਾ। ਉਹ ਰਜਨੀ ਨੂੰ ਕਹਿੰਦਾ ਕਿ ਜੇ ਤੈਨੂੰ ਇਹ ਲੱਗਦਾ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਤਾਂ ਹੁਣ ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰ ਦੇਵਾਂਗਾ, ਜਿਹੜਾ ਤੁਰ ਫਿਰ ਵੀ ਨਾ ਸਕਦਾ ਹੋਵੇ, ਕੋਈ ਕੰਮ ਕਾਰ ਨਾ ਕਰ ਸਕਦਾ ਹੋਵੇ। ਫਿਰ ਦੇਖਦਾ ਕਿੱਥੇ ਹੈ ਤੇਰਾ ਰੱਬ, ਕਿਵੇਂ ਦਿੰਦਾ ਤੈਨੂੰ ਖਾਣ ਨੂੰ। ਫਿਰ ਦੁਨੀ ਚੰਦ ਨੇ ਇਵੇਂ ਕੀਤਾ। ਦੁਨੀ ਚੰਦ ਨੇ ਰਜਨੀ ਦੇ ਹਾਣ ਦਾ ਇੱਕ ਮੁੰਡਾ ਲੱਭਿਆ। ਉਹ ਬਹੁਤ ਗਰੀਬ ਸੀ। ਉਸਦੇ ਸਰੀਰ ਨੂੰ ਕਈ ਹਿੱਸਿਆਂ ਨੂੰ ਕੋਹੜ ਹੋਇਆ ਸੀ। ਇਸ ਕੋਹੜੀ ਦਾ ਨਾਮ ਸੀ ਵਿਕਰਮ ਦੱਤ। ਉਹ ਲੋਕਾਂ ਦੇ ਭੀਖ ਵਿੱਚ ਮਿਲਿਆ ਹੋਇਆ ਖਾਣਾ ਖਾਂਦਾ ਸੀ। ਕੋਈ ਉਸ ਕੋਹੜੀ ਦੇ ਨੇੜੇ ਨਹੀਂ ਸੀ ਆਉਂਦਾ। ਲੋਕ ਉਸ ਨੂੰ ਆਪਣੇ ਪਿੰਡਾਂ ਮੁਹੱਲਿਆਂ ਤੋਂ ਦੂਰ ਭਜਾ ਦਿੰਦੇ ਸੀ। ਦੁਨੀ ਚੰਦ ਨੇ ਉਸ ਕੋਹੜੀ ਨੂੰ ਘਰ ਲਿਆਇਆ ਤੇ ਇੱਕ ਪੰਡਤ ਨੂੰ ਸੱਦ ਕੇ ਮੱਲੋ-ਮੱਲੀ ਰਜਨੀ ਦਾ ਵਿਆਹ ਉਸ ਕੋਹੜੀ ਨਾਲ ਕਰ ਦਿੱਤਾ। ਰਜਨੀ ਰਜਨੀ ਦੀ ਮਾਂ ਰੋਂਦੀ ਰਹੀ। ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ, ਪਰ ਜ਼ਾਲਮ ਪਿਓ ਦੇ ਅੱਗੇ ਡਰਦਿਆਂ ਉਹ ਕੀ ਬੋਲ ਸਕਦੀਆਂ ਸੀ। ਦੁਨੀ ਚੰਦ ਉਸ ਕੋਹੜੀ ਦਾ ਹੱਥ ਰਜਨੀ ਨੂੰ ਫੜਾ ਕੇ ਕਹਿਣ ਲੱਗਾ, "ਹੁਣ ਤੁਸੀਂ ਦੋਨੋਂ ਇਸ ਪੱਟੀ ਸ਼ਹਿਰ ਤੋਂ ਦੂਰ ਚਲੇ ਜਾਓ, ਇੱਥੇ ਨਜ਼ਰ ਨਹੀਂ ਆਉਣੇ ਚਾਹੀਦੇ।" ਰਜਨੀ ਨੇ ਆਪਣੇ ਪਿਤਾ ਦੀ ਗੱਲ ਮੰਨਦੇ ਹੋਏ ਸੱਤ ਬਚਨ ਕਿਹਾ ਤੇ ਮਨਜ਼ੂਰ ਕਰ ਲਿਆ, "ਜੋ ਮੇਰੀ ਕਿਸਮਤ ਵਿੱਚ ਹੈ, ਜਿਵੇਂ ਰੱਬ ਦੀ ਮਰਜ਼ੀ, ਮੈਨੂੰ ਮਨਜ਼ੂਰ ਹੈ।" ਰਜਨੀ ਨੇ ਰੱਬ ਦਾ ਭਾਣਾ ਮੰਨ ਕੇ ਆਪਣੇ ਪਿਤਾ ਨੂੰ ਇੱਕ ਛੋਟੀ ਜਿਹੀ ਰੇਹੜੀ ਵਿੱਚ ਬਿਠਾਇਆ ਅਤੇ ਘਰ ਤੋਂ ਰਵਾਨਾ ਹੋ ਗਈ। ਰੇਹੜੀ ਨੂੰ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ ਘੁੰਮਣ ਲੱਗ ਪਈ ਤੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗ ਲੱਗੀ। ਹੁਣ ਉਹਦੇ ਸਰੀਰ 'ਤੇ ਸ਼ਾਹੀ ਕੱਪੜਿਆਂ ਦੀ ਥਾਂ ਸਾਦੇ ਕੱਪੜੇ ਸਨ, ਪੈਰ ਨੰਗੇ ਸੀ। ਉਹ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਸੀ ਕਿ ਹੇ ਪਰਮਾਤਮਾ, ਮੈਨੂੰ ਤੇਰੇ ਉੱਤੇ ਪੂਰਾ ਯਕੀਨ ਹੈ, ਤੇਰਾ ਹੀ ਦਿੱਤਾ ਅਸੀਂ ਖਾਂਦੇ ਹਾਂ। ਜੇ ਮੰਗ ਕੇ ਸੁੱਕੀਆਂ ਰੋਟੀਆਂ ਖਾਉਣੀਆਂ ਦੀ ਤੇਰੀ ਮਰਜ਼ੀ ਹੈ ਖਾਉਣ ਦੀ ਤੇਰੀ ਮਰਜ਼ੀ ਹੈ ਤਾਂ ਮੈਂ ਉਸ ਵਿੱਚ ਵੀ ਰਾਜ਼ੀ ਹਾਂ। ਮੇਰੇ ਇਸ ਕੋਹੜੀ ਪਤੀ ਨੂੰ ਤੰਦਰੁਸਤੀ ਬਖਸ਼ੋ, ਮੈਂ ਸਾਰੀ ਉਮਰ ਇਸ ਤਰ੍ਹਾਂ ਹੀ ਸੇਵਾ ਕਰਾਂਗੀ। ਇਹ ਇਹ ਹੁਣ ਮੇਰੇ ਸੰਜੋਗ ਵਿੱਚ ਹੈ। ਜਦੋਂ ਰਾਤ ਪੈਣ ਲੱਗੀ ਹੁੰਦੀ ਹੈ ਤਾਂ ਆਪਣੇ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ ਵਿੱਚ ਮੰਗਣ ਲਈ ਜਾਂਦੀ ਹੈ। ਖਾਣ ਨੂੰ ਵੀ ਜੋ ਮਿਲਦਾ, ਆਪਣੇ ਪਤੀ ਨੂੰ ਉਹ ਖਵਾ ਕੇ ਫਿਰ ਉਹ ਖੁਦ ਖਾਂਦੀ ਤੇ ਰੁੱਖੀ-ਮਿੱਸੀ ਖਾ ਕੇ ਵੀ ਉਹ ਪਰਮਾਤਮਾ ਦਾ ਸ਼ੁਕਰ ਕਰਦੀ। ਇਸ ਦੌਰਾਨ ਉਸ ਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸਦਾ ਪਤੀ ਠੀਕ ਹੋ ਜਾਵੇ। ਇਸ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਇੱਦਾਂ ਹੀ ਪਿੰਡ 'ਚ ਘੁੰਮਦੇ ਉਹ ਚੱਕ ਰਾਮ ਦਾਸ ਪਹੁੰਚ ਗਏ। ਇਸ ਨੂੰ ਅੱਜ ਅੰਮ੍ਰਿਤਸਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਸ ਸਮੇਂ ਇੱਥੇ ਕੇਵਲ ਪਾਣੀ ਦੀ ਛੱਪੜੀ ਸੀ। ਇਹ ਦੋਨੋਂ ਇਸ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੇ। ਛੱਪੜੀ ਦੇ ਕੰਢੇ ਇੱਕ ਬੇਰੀ ਦਾ ਦਰੱਖਤ ਸੀ। ਆਪਣੇ ਪਤੀ ਨੂੰ ਰਜਨੀ ਨੇ ਉਸ ਬੇਰੀ ਦੀ ਸੰਘਣੀ ਛਾਂ ਹੇਠਾਂ ਬਿਠਾ ਦਿੱਤਾ ਤੇ ਆਪ ਰਜਨੀ ਸੁਲਤਾਨ ਨਗਰ ਵੱਲ ਕੁਝ ਖਾਣ-ਪੀਣ ਲਈ ਮੰਗਣ ਵਾਸਤੇ ਤੁਰ ਪਈ। ਜਿਹੜੀ ਬੇਰੀ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ, ਉੱਥੇ ਬਹੁਤ ਸਾਰੇ ਕਾਂ ਬੈਠੇ ਹੋਏ ਸੀ। ਉਹ ਕਾਂ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਉਹ ਕਾਂ ਖੁਸ਼ੀ ਵਿੱਚ ਰੌਲਾ ਪਾ ਰਹੇ ਹੋਣ। ਕਈ ਕਾਂ ਛੱਪੜੀ ਵਿੱਚੋਂ ਜਲ ਪੀ ਰਹੇ ਸਨ, ਕਈ ਕਾਂ ਜਲ ਵਿੱਚ ਟੁੱਭੀਆਂ ਮਾਰ ਰਹੇ ਸੀ। ਰਜਨੀ ਦਾ ਪਿੰਗਲਾ ਪਤੀ ਵੇਖਦਾ ਸੀ ਕਿ ਜਿਹੜੇ ਕਾਂ ਜਲ ਵਿੱਚੋਂ ਟੁੱਭੀਆਂ ਲਗਾ ਕੇ ਨਿਕਲ ਰਹੇ ਨੇ, ਉਹ ਉਹ ਚਿੱਟੇ ਹੋ ਕੇ ਨਿਕਲ ਰਹੇ ਸੀ, ਹੰਸ ਬਣ ਕੇ ਉਹ ਉੱਡਦੇ ਜਾ ਰਹੇ ਸੀ। ਬੀਬੀ ਰਜਨੀ ਦਾ ਕੋਹੜੀ ਪਤੀ ਕਿੰਨਾ ਚਿਰ ਇਹ ਕੌਤਕ ਦੇਖਦਾ ਰਿਹਾ। ਉਹ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਖੇਡ ਰਚਿਆ ਜਾ ਰਿਹਾ ਹੈ। ਕਾਲੇ ਕਾਂ ਚਿੱਟੇ ਕਿਵੇਂ ਹੋ ਰਹੇ ਆ? ਇਸ ਛੱਪੜੀ 'ਚ ਕੋਈ ਤਾਂ ਗੱਲ ਹੈ। ਉਹਦੇ ਮਨ ਵਿੱਚ ਆਇਆ ਕਿ ਜੇ ਮੈਂ ਇਸ ਛੱਪੜੀ 'ਚ ਇਸ਼ਨਾਨ ਕਰਾਂਗਾ ਤਾਂ ਸ਼ਾਇਦ ਮੇਰਾ ਰੋਗ ਵੀ ਠੀਕ ਹੋ ਜਾਵੇ। ਉਹ ਕਾਫ਼ੀ ਚਿਰ ਸੋਚਦਾ ਰਿਹਾ, ਫਿਰ ਪਰਮਾਤਮਾ 'ਤੇ ਭਰੋਸਾ ਰੱਖ ਕੇ ਉਹ ਕਿਸੇ ਤਰ੍ਹਾਂ ਰਿੜ੍ਹਦਾ ਘਿਸੜਦਾ ਛੱਪੜ ਛੱਪੜੀ ਦੇ ਕੰਢੇ ਜਾ ਪਹੁੰਚਿਆ। ਉਸ ਨੂੰ ਡਰ ਡਰ ਸੀ ਕਿ ਕਿਤੇ ਪਾਣੀ ਜ਼ਿਆਦਾ ਨਾ ਡੂੰਘਾ ਹੋਵੇ ਤੇ ਕਿਤੇ ਉਹ ਉਸ ਪਾਣੀ ਵਿੱਚ ਡੁੱਬ ਨਾ ਜਾਵੇ। ਸੋ ਸਹਾਰੇ ਲਈ ਉਸ ਨੇ ਬੇਰੀ ਦੇ ਰੁੱਖ ਦੀ ਇੱਕ ਸ਼ਾਖਾ ਪਕੜ ਕੇ ਉਹ ਰੱਬ ਦਾ ਨਾਂ ਲੈ ਕੇ ਪਾਣੀ ਵਿੱਚ ਉਤਰਿਆ। ਜਦੋਂ ਪਾਣੀ ਉਸਦੇ ਜ਼ਖ਼ਮਾਂ ਨੂੰ ਲੱਗ ਲੱਗਿਆ ਤਾਂ ਅਲੌਕਿ ਭਾਣਾ ਵਰਤਿਆ। ਉਸਦੇ ਸਾਰੇ ਜ਼ਖ਼ਮ ਮਿਟ ਗਏ। ਉਹਦਾ ਪੂਰਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ। ਕੋ ਕੋਹੜ ਨਾਲ ਹੋਏ ਉਸਦੇ ਸਾਰੇ ਜ਼ਖ਼ਮ ਠੀਕ ਹੋ ਚੁੱਕੇ ਸਨ। ਆਪਣੇ ਸਰੀਰ ਵੱਲ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਉਸਦਾ ਰੋਗ ਮਿਟ ਚੁੱਕਿਆ ਸੀ। ਫਿਰ ਉਹ ਛੱਪੜੀ ਕੰਢੇ ਬਹਿ ਕੇ ਰਜਨੀ ਨੂੰ ਉਡੀਕਣ ਲੱਗਾ। ਜਦ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਨਾ ਦੇਖ ਕੇ ਉਹ ਹੈਰਾਨ ਹੋ ਗਈ ਅਤੇ ਉਹ ਡਰ ਗਈ। ਉਹ ਆਪਣੇ ਪਤੀ ਦੀ ਥਾਂ ਉੱਤੇ ਹੋਰ ਨੌਜਵਾਨ ਨੂੰ ਬੈਠਾ ਦੇਖ ਕੇ ਡਰ ਗਈ, ਪਰ ਰਜਨੀ ਨੂੰ ਉਸ ਵਕਤ ਤੱਕ ਇਹ ਨਹੀਂ ਸੀ ਪਤਾ ਕਿ ਇਹ ਨੌਜਵਾਨ ਉਸਦਾ ਉਹੀ ਪਿੰਗਲਾ ਹੈ। ਉਹਦੇ ਉਹਦੇ ਮਨ ਵਿੱਚ ਆਇਆ ਕਿ ਕਿਤੇ ਇਸ ਨੇ ਮੇਰੇ ਪਤੀ ਨੂੰ ਮਾਰ ਨਾ ਦਿੱਤਾ ਹੋਵੇ ਤਾਂ ਕਿ ਉਹ ਰਜਨੀ ਦਾ ਵਾਰਸ ਬਣ ਸਕੇ। ਉਹ ਉਹਦੇ ਨੇੜੇ ਗਈ ਤੇ ਗੁੱਸੇ ਨਾਲ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ? ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਤੇਰਾ ਉਹੀ ਕੋਹੜੀ ਪਤੀ ਹਾਂ। ਪਰ ਰਜਨੀ ਨੂੰ ਯਕੀਨ ਨਾ ਹੋਇਆ ਤੇ ਉਹ ਕਹਿਣ ਲੱਗੀ ਕਿ ਮੇਰਾ ਪਤੀ ਤਾਂ ਸਰੀਰ ਦਾ ਰੋਗੀ ਸੀ, ਉਹ ਤਾਂ ਤੁਰ ਵੀ ਨਹੀਂ ਸਕਦਾ ਸੀ, ਤੂੰ ਕੋਈ ਹੋਰ ਹੈ। ਸੱਚ ਦੱਸ ਕਿ ਮੇਰਾ ਪਤੀ ਕਿੱਥੇ ਹੈ? ਅੱਗੋਂ ਰਜਨੀ ਦੇ ਪਤੀ ਨੇ ਕਿਹਾ ਕਿ ਕਿ ਹੇ ਦੇਵੀ, ਤੂੰ ਸ਼ੱਕ ਨਾ ਕਰ, ਤੇਰੀ ਸੇਵਾ ਤੇ ਰੱਬ 'ਚ ਭਰੋਸਾ ਕਰਕੇ ਉਸ ਪਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ। ਰਜਨੀ ਫਿਰ ਵੀ ਨਾ ਮੰਨੀ ਤੇ ਕਹਿਣ ਲੱਗੀ ਕਿ ਤੂੰ ਕੋਈ ਚੋਰ ਹੈਂ, ਕਾਤਲ ਹੈਂ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ। ਰਜਨੀ ਉੱਚੀ-ਉੱਚੀ ਰੋਣ ਲੱਗੀ। ਰਜਨੀ ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਹ ਛੱਪੜੀ ਵਿੱਚ ਉਤਰਿਆ ਸੀ ਤਾਂ ਉਸ ਨੇ ਇੱਕ ਹੱਥ ਨਾਲ ਬੇਰੀ ਦੀ ਟਾਹਣੀ ਫੜ ਫੜੀ ਸੀ, ਜਿਸ ਕਰਕੇ ਉਸ ਹੱਥ ਦਾ ਜ਼ਖ਼ਮ ਹਜੇ ਵੀ ਉਸ ਤਰ੍ਹਾਂ ਹੀ ਸੀ, ਕਿਉਂਕਿ ਉਹ ਜਲ ਤੋਂ ਅਣਛ ਹੋਇਆ ਸੀ। ਅਣਛ ਹੋਇਆ ਹੀ ਰਹਿ ਗਿਆ ਸੀ। ਉਸ ਨੇ ਉਹ ਕੋਹੜ ਵਾਲਾ ਹੱਥ ਰਜਨੀ ਨੂੰ ਦਿਖਾਇਆ ਤੇ ਫਿਰ ਰਜਨੀ ਨੂੰ ਨਾਲ ਲਿਜਾ ਕੇ ਉਸਦੇ ਸਾਹਮਣੇ ਉਹ ਹੱਥ ਪਾਣੀ 'ਚ ਡੁਬਾਇਆ। ਜਦੋਂ ਹੱਥ ਪਾਣੀ ਉਹ ਬਿਲਕੁਲ ਠੀਕ ਹੋ ਚੁੱਕਿਆ ਸੀ। ਇਸ ਚਮਤਕਾਰ ਦੇਖ ਕੇ ਰਜਨੀ ਹੈਰਾਨ ਰਹਿ ਗਈ। ਉਹ ਪਰਮਾਤਮਾ ਦਾ ਸ਼ੁਕਰ ਕਰਨ ਲੱਗੀ। ਸੋ ਉਸ ਦਿਨ ਤੋਂ ਬਾਅਦ ਇਹ ਬੇਰੀ ਦੁੱਖ ਭੰਜਨੀ ਬੇਰੀ ਦੇ ਨਾਮ ਨਾਲ ਜਾਣੀ ਜਾਣ ਲੱਗ ਪਈ। ਅੱਜ ਕੱਲ੍ਹ ਇਹ ਬੇਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਸਥਿਤ ਹੈ, ਜਿੱਥੇ ਲੋਕ ਹਰਿਮੰਦਰ ਸਾਹਿਬ ਦੇ ਦਰਸ਼ਨ ਦੇ ਨਾਲ-ਨਾਲ ਇਸ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਵੀ ਕਰਦੇ ਹਨ ਤੇ ਅੱਜ ਕੱਲ੍ਹ ਇਸ ਬੇਰੀ ਥੱਲੇ ਇਸ਼ਨਾਨ ਕਰਕੇ ਬਹੁਤ ਸਾਰੇ ਰੋਗੀ ਠੀਕ ਹੁੰਦੇ ਹਨ। ਸੋ ਉੱਪਰ ਦੂਜੇ ਪਾਸੇ ਸ਼ਾਹੂਕਾਰ ਦੁਨੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ। ਉਸਦਾ ਸਾਰਾ ਧਨ ਲੁਟੇਰਿਆਂ ਅਤੇ ਡਾਕੂਆਂ ਨੇ ਲੁੱਟ ਲਿਆ। ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ।
ਹੁਣ ਉਹਨੂੰ ਵੀ ਯਕੀਨ ਹੋ ਚੁੱਕਿਆ ਸੀ ਕਿ ਸਾਰੇ ਰੱਬ ਦਾ ਹੀ ਦਿੱਤਾ ਖਾਂਦੇ ਨੇ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ ਅਤੇ ਇਸ ਵੀਡੀਓ ਬਾਰੇ ਆਪਣੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ ਅਤੇ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਇਤਿਹਾਸਿਕ ਵੀਡੀਓ ਅਸੀਂ ਇਸ ਚੈਨਲ ਉੱਪਰ ਪਾਈਆਂ ਹੋਈਆਂ ਨੇ, ਉਹ ਦੇਖਣ ਲਈ ਚੈਨਲ ਖੋਲ੍ਹ ਕੇ ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।